ਸਤਿ ਸ਼੍ਰੀ ਅਕਾਲ ਜੀ, ਮੈਂ SimRan Collections Chandigarh ਤੋਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਈ ਹਾਂ ਜਾਰਜਟ ਦੀ। ਪਿਓਰ ਜਾਰਜਟ ਵਿੱਚ ਸੂਟਸ ਆਣਗੇ। ਪ੍ਰਿੰਟ ਬਹੁਤ ਸੋਹਣੇ ਆ ਸਾਰਿਆਂ ਦੇ, ਡਿਜੀਟਲ ਪ੍ਰਿੰਟ ਹੈ, ਫੈਬਰਿਕ ਬਹੁਤ ਹੀ ਨਾਈਸ ਹੈ, ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ ਸਾਰਾ, ਬਹੁਤ ਹੀ ਸੌਫਟ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਲਾਈਟ ਮੌਵ ਸ਼ੇਡ ਦੇ ਵਿੱਚ ਬਹੁਤ ਹੀ ਸੋਹਣੇ ਫਲਾਵਰਸ ਹੈ। 5 ਮੀਟਰ ਇਹ ਆਲ ਓਵਰ ਸੂਟ ਮਿਲੇਗਾ ਤੁਹਾਨੂੰ ਤੇ ਇਹਦਾ ਰੇਟ ਵੀ ਬਹੁਤ ਹੀ ਰੀਜ਼ਨੇਬਲ ਹੈ, 699। ਇਸ ਸਪੈਸ਼ਲ ਆਫਰ ਦੇ ਵਿੱਚ ਅੱਜ ਤੁਹਾਨੂੰ ਸੂਟ ਮਿਲ ਰਹੇ ਹੈ। ਫੈਬਰਿਕ ਹੈ 180 ਪਰ ਮੀਟਰ ਵਾਲਾ, ਪਰ ਅੱਜ ਸਪੈਸ਼ਲ Sale offer 'ਚ ਤੁਹਾਨੂੰ ਮਿਲੇਗਾ 700 'ਚ। ਸਾਰੇ ਕਲਰਸ ਬਹੁਤ ਹੀ ਪਿਆਰੇ ਪਿਆਰੇ ਹੈ, ਪ੍ਰਿੰਟ ਬਹੁਤ ਸੋਹਣੇ ਹੈ। ਸਾਰੇ ਕਲਰਸ ਤੁਸੀਂ ਧਿਆਨ ਨਾਲ ਦੇਖੋ ਤੇ ਪਸੰਦ ਕਰੋ ਕਿਹੜਾ ਤੁਹਾਨੂੰ ਚਾਹੀਦਾ। ਚੈੱਕ ਕਰੋ ਜੀ, ਬਹੁਤ ਹੀ ਸੋਹਣੀ ਸੌਫਟ ਮਖਮਲੀ ਜਾਰਜਟ, ਬਿਲਕੁਲ ਵੀ ਚੁਭਣ ਵਾਲਾ ਨਹੀਂ ਹੈ, ਕੋਈ ਇਹਦੇ ਕਲਰ ਨਹੀਂ ਜਾਣੇ, ਕੋਈ ਵੱਟ ਨਹੀਂ ਪੈਂਦੇ ਇਹਦੇ ਤੇ। ਬਹੁਤ ਸੋਹਣਾ ਹੰਢਾਣ ਵਾਲਾ ਸਾਰਾ ਫੈਬਰਿਕ ਹੈ। ਬਹੁਤ ਹੀ ਸੋਹਣਾ ਜਿਹਾ ਮਹਿੰਦੀ ਜਿਹਾ ਕਲਰ ਹੈ, ਵਿੱਚ ਪ੍ਰਿੰਟ ਬਹੁਤ ਸੋਹਣੇ ਦਾ। ਆਹ ਦੇਖੋ ਕਿੰਨਾ ਹੀ ਪਿਆਰਾ ਫਲਾਵਰਸ ਵਾਲਾ ਨੈਕਸਟ ਪ੍ਰਿੰਟ, ਬਲੈਕ ਬੇਸ ਦੇ ਅੰਦਰ ਬਹੁਤ ਹੀ ਸੋਹਣਾ ਪ੍ਰਿੰਟ ਹੈ, ਫਲੋਰਲ ਪ੍ਰਿੰਟ ਦੇ ਸੂਟ ਹੈਗੀ ਹੈ। ਫੈਬਰਿਕ ਮੈਂ ਮਹਿਸੂਸ ਕਰ ਸਕਦੀ ਹਾਂ, ਬਹੁਤ ਹੀ ਪਿਆਰਾ ਹੈ। ਬਿਲਕੁਲ ਵੀ ਮਿਸ ਕਰਨ ਵਾਲੇ ਸੂਟ ਨਹੀਂ ਹੈ। ਤੁਸੀਂ ਜ਼ਰੂਰ ਇਹਨਾਂ ਨੂੰ ਇੱਕ ਵਾਰੀ ਮੰਗਵਾ ਕੇ ਦੇਖੋ, ਤੁਸੀਂ ਵਾਰ-ਵਾਰ ਇਹਨਾਂ ਨੂੰ ਪਸੰਦ ਕਰੋਗੇ, ਮੰਗਵਾਓਗੇ। ਆਹ ਦੇਖੋ ਜੀ ਕਿੰਨਾ ਸੋਹਣਾ ਅਗਲਾ ਕਲਰ ਆ ਗਿਆ। ਇਹ ਵਾਲੀ ਸ਼ੇਡ ਦਾ ਵੀ ਅੱਜਕੱਲ੍ਹ ਬਹੁਤ ਫੈਸ਼ਨ ਹੈ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਹੈ। ਤੁਸੀਂ ਬਸ ਇਹਨਾਂ ਦੀ ਪਿਕਚਰ ਲੈਣੀ ਹੈ ਤੇ WhatsApp number ਤੇ ਭੇਜਣੀ ਹੈ, ਸੂਟ ਬੁੱਕ ਕਰਵਾਉਣੇ ਹੈ ਓਨਲੀ 700 ਦੇ ਵਿੱਚ। ਘਰ ਬੈਠੇ ਤੁਸੀਂ ਇਸ ਪਿਆਰਾ ਜਿਹਾ ਫੈਬਰਿਕ ਮੰਗਵਾਓ। ਇਹ ਆ ਗਿਆ ਬਹੁਤ ਹੀ ਸੋਹਣਾ ਫੈਦਰ ਪ੍ਰਿੰਟ, ਦੇਖੋ ਬਿਲਕੁਲ ਫਲੋਈ ਕਲੋਥ ਹੈ। ਕਈ ਡਿਜ਼ਾਈਨ ਸਾਡੇ ਬਿਲਕੁਲ ਫਲੋਈ ਵਿੱਚ ਅੱਛੇ ਲੱਗਦੇ ਹੈ। ਖੁੱਲਾ ਪਲਾਜ਼ੋ ਬਣਵਾਓ, ਪਟਿਆਲਾ ਸਲਵਾਰ ਬਣਾਓ, ਬਹੁਤ ਸੋਹਣੀ ਫਾਲ ਆਉਂਦੀ ਹੈ। ਇੱਕ ਦੋ ਸਾਡੇ ਕੋਲ ਇਹੋ ਜਿਹੇ ਸੂਟ ਜ਼ਰੂਰ ਹੋਣੇ ਚਾਹੀਦੇ। ਅਸੀਂ ਕਿਤੇ ਸਫ਼ਰ ਤੇ ਜਾਂਦੇ ਹਾਂ ਤਾਂ ਇਹਨਾਂ ਦੇ ਉੱਪਰ ਵੱਟ ਨਹੀਂ ਪੈਂਦੇ, ਫਿਰ ਵਧੀਆ ਲੱਗਦੇ ਆ ਇਹ ਪਾਏ ਹੋਏ। ਦੇਖੋ ਕਿੰਨਾ ਹੀ ਪਿਆਰਾ ਪ੍ਰਿੰਟ ਹੈ।
ਇਹ ਆ ਗਿਆ ਬਹੁਤ ਹੀ ਪਿਆਰਾ ਅਗਲਾ ਕਲਰ, ਮਜੈਂਟਾ ਸ਼ੇਡ ਦੇ ਵਿੱਚ, ਬਹੁਤ ਹੀ ਸੋਹਣੇ। ਫੈਬਰਿਕ ਬਹੁਤ ਹੀ ਮੁਲਾਇਮ ਹੈ, ਬਿਲਕੁਲ ਸੌਫਟ, ਜਰਾ ਚੁਭਣ ਵਾਲਾ ਨਹੀਂ। ਦੇਖੋ ਕਿੰਨਾ ਹੀ ਸੋਹਣਾ ਪ੍ਰਿੰਟ ਹੈ, ਖਿੜਦੇ ਹੋਏ ਪ੍ਰਿੰਟ ਹੈ, ਸਾਰੇ ਕਲਰ ਬੜੇ ਪਿਆਰੇ ਹੈ। ਜਲਦੀ ਨਾਲ ਤੁਸੀਂ ਹੁਣ ਇਹਨਾਂ ਦੇ ਸਕਰੀਨਸ਼ਾਟ ਭੇਜੋ ਤੇ ਬੁਕਿੰਗਸ ਕਰਵਾਓ ਤੇ ਘਰ ਬੈਠੇ ਤੁਸੀਂ ਇਹ ਸਭ ਸੂਟ ਮੰਗਵਾ ਸਕਦੇ ਹੋ। ਅੱਗੇ ਤੋਂ ਵੀ ਇਹੋ ਜਿਹੇ ਹੋਰ ਵੀਡੀਓ ਦੇਖਦੇ ਰਹਿਣ ਵਾਸਤੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਵੀ ਜਰੂਰ ਦੱਸੋ ਕਿ ਤੁਹਾਨੂੰ ਸਾਡੇ ਸੂਟ ਕਿਹੋ ਜਿਹੇ ਲੱਗੇ। ਤੁਹਾਡਾ ਇਹ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।